ਜੇ ਤੂੰ ਜੁੜਿਆ ਰਹੇਂਗਾ, ਤੇਰੇ ਬੈਠਿਆਂ ਦੇ ਕਾਰਜ ਹੋਣਗੇ। ਜਿਹੜੀ ਫਾਈਲ ਤੇ ਸਾਈਨ ਹੀ ਨਾ ਹੁੰਦੇ ਤੇ ਸਵੇਰੇ ਜਾ ਕੇ ਦੇਖੇਂਗਾ ਹੋਏ ਹੋਣਗੇ। ਜਿਹੜਾ ਅਵਸਰ ਮਿਲਦਾ ਨਹੀਂ ਨਾ, ਉਹ ਆਪਣੇ ਆਪ ਕਰੇਗਾ, ਮਿਲ ਜਾਏਗਾ। ਜਿਹੜਾ ਕੋਈ ਕੰਮ ਅੜਿਆ ਪਿਆ, ਮਹਾਰਾਜ ਕਹਿੰਦੇ, ਅਚਿੰਤ ਕੰਮ ਕਰੇ ਪ੍ਰਭ ਤਿਨ ਕੈ। ਉਹਨਾਂ ਦੇ ਉਹ ਕੰਮ ਮਾਲਕ ਕਰ ਦਿੰਦਾ ਜਿੱਥੇ ਬੰਦਾ ਹੱਥ ਖੜ੍ਹੇ ਕਰ ਦਿੰਦਾ, ਬਸ ਮੇਰੇ ਵੱਸ ਦੀ ਨਹੀਂ ਹੁਣ ਗੱਲ। ਉਹ ਵੀ ਕੰਮ ਕਰ ਦਿੰਦਾ, ਉਹ ਵੀ ਕਾਰਜ ਕਰ ਦਿੰਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਵੀ ਉਹਦੇ ਨਾਲ ਜੁੜ, ਜੇ ਤੂੰ ਉਹਨੂੰ ਵਿਸਾਰ ਦੇਂਗਾ, ਕੋਟ ਬਿਘਨ ਤਿਸ ਲਾਗਤੇ, ਜਿਸਨੂੰ ਵਿਸਰੈ ਨਾਉ। ਅਗਲੀ ਬੜੀ ਪੰਕਤੀ ਸਖਤ ਆ ਰਹੀ ਹੈ। ਸਖਤ ਦਾ ਮਤਲਬ ਵੀ ਜਿਹੜਾ ਸਨੇਹ ਰੂਪੀ ਡੰਡਾ ਵੱਜਣਾ ਹੈ, ਉਹ ਸਹਿਣਾ ਪੈਣਾ।